ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਧਰਤੀ ਅੰਦਰ ਅੰਮ੍ਰਿਤ ਵੇਲੇ।
ਇਹ ਗੁਰਦੁਆਰਾ ਸਾਹਿਬ ਸ਼ਹਿਰ ਮੁਜੱਫਰ ਨਗਰ ਦਾ ਜੀ, ਗੋਬਿੰਦ ਕਲੋਨੀ।
ਚਿਤਵਉ ਅਨਦਿਨ ਨੀਤ। ਕੂੜ ਕਪਟ ਗੁਰ ਮਿਲਿਆ, ਨਾਨਕ ਹਰ ਸੰਗ ਮੀਤ। ਧਨਾਸਰੀ ਮਹਿਲਾ ਪੰਜਵਾਂ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ।
ਇਹ ਪਹਿਲਾਂ ਹੀ ਮੈਂ ਜੀ ਕਹਿੰਦਾ ਕਈ ਗੁਰੂ ਘਰਾਂ ਦੇ ਗਏ, ਅਸੀਂ ਦਰਸ਼ਨ ਕਰਨ ਗਏ ਆ, ਉੱਥੇ ਵੀ ਸਾਡੇ ਨਾਲ ਇਹੋ ਜਿਹਾ ਹੀ ਵਰਤਾਅ ਕੀਤਾ ਇਹਨਾਂ ਨੇ।
ਤਾਂ ਫਿਰ ਉਹ ਸੁਧਾਰ ਲਹਿਰ ਦਾ ਚਲਾਉਣਾ ਚਾਹੀਦਾ।
ਤੇ ਦੇਖੋ ਜੀ, ਕੋਈ ਵੀ ਬੰਦਾ ਆਉਂਦਾ ਗਾ, ਇੱਕ ਗੁਰੂ ਘਰ ਦੀ ਆਸ ਤੱਕ ਕੇ ਆਉਂਦਾ ਗਾ ਕਿ ਹਨੇਰਾ ਹੋ ਗਿਆ, ਚਲੋ ਆਪਾਂ ਗੁਰੂ ਘਰ ਚੱਲਦੇ ਹਾਂ, ਸਾਡੇ ਗੁਰੂ ਦਾ ਸਥਾਨ ਆ, ਸਾਨੂੰ ਉੱਥੇ ਪ੍ਰਸ਼ਾਦਾ ਪਾਣੀ ਮਿਲ ਜੂ, ਰਾਤ ਠਹਿਰਨ ਵਾਸਤੇ ਸਾਨੂੰ ਜਗ੍ਹਾ ਵੀ ਮਿਲ ਜਾਣੀ ਹੈ। ਅੱਗੋਂ ਜੇ ਬੰਦਾ ਕੋਈ ਐਦਾਂ ਬੋਲਦਾ ਜੀ, ਮਨ ਟੁੱਟ ਜਾਂਦਾ ਗਾ ਕਿ ਅਸੀਂ ਕਿਹੜਾ ਰੋਜ਼ ਰੋਜ਼ ਆਉਣਾ ਜੀ ਆਪ ਜੀ ਕੋਲੇ। ਪਤਾ ਨਹੀਂ ਕਿਵੇਂ ਸਬੱਬੀ ਮੇਲੇ ਹੋ ਗਏ ਜੀ, ਕਿਵੇਂ ਅਸੀਂ ਆ ਗਏ ਆਪ ਜੀ ਕੋਲੇ। ਨਹੀਂ ਸਾਨੂੰ ਕੋਈ ਪਤਾ ਸੀਗਾ ਜੀ ਅਸੀਂ ਇੱਥੇ ਆਵਾਂਗੇ, ਸਾਨੂੰ ਕੋਈ ਪਤਾ ਨਹੀਂ ਸੀਗਾ ਕਿ ਅਸੀਂ ਇੱਥੇ ਪਹੁੰਚਣਾ ਗਾ। ਤੇ ਇਹ ਤਾਂ ਸਾਨੂੰ ਹਨੇਰਾ ਹੋ ਗਿਆ। ਅਸੀਂ ਇਸ ਖਾਤਰ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ ਪੁੱਛਿਆ, ਪੁੱਛ ਕੇ ਅਸੀਂ ਆ ਗਏ। ਆਏ, ਆਉਣ ਸਾਰ ਸਾਨੂੰ ਉਹਨਾਂ ਨੇ ਕੀ ਕੀਤਾ ਜੀ, ਪਹਿਲਾਂ ਤਾਂ ਕਹਿੰਦਾ ਰੂਮ ਨਹੀਂ ਦਿੱਤਾ, ਪੌਣਾ ਘੰਟਾ ਸਾਨੂੰ ਇੱਧਰ ਉੱਧਰ ਪਰੇਸ਼ਾਨ ਕੀਤਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਮੋਟਰਸਾਈਕਲ ਚਲਾ ਕੇ ਆਇਆ ਜੀ, ਬਹੁਤ ਦੂਰੋਂ ਆਇਆ ਸਫ਼ਰ ਕਰਕੇ, ਅਤੇ ਮੈਨੂੰ ਤੁਸੀਂ ਰੂਮ ਖੋਲ੍ਹ ਕੇ ਦੇ ਦਿਓ ਅਤੇ ਮੈਂ ਆਪਣਾ ਇਸ਼ਨਾਨ ਕਰ ਲਾਂ, ਮੇਰਾ ਥਕੇਵਾਂ ਉਤਰ ਜੂਗਾ ਇਸ਼ਨਾਨ ਕਰਨ ਨਾਲ। ਉਹਨਾਂ ਨੇ ਰੂਮ ਨਹੀਂ ਮੈਨੂੰ ਦਿੱਤਾ ਹੈਗਾ ਜੀ। ਬਾਅਦ 'ਚੋਂ ਫਿਰ ਜਦੋਂ ਉਹਨਾਂ ਨੂੰ ਮੈਂ ਗੁੱਸੇ ਹੋ ਕੇ ਬੋਲਿਆ, ਮੈਂ ਕਿਹਾ ਭਾਈ ਜੀ ਮੈਂ ਐਡੀ ਦੂਰੋਂ ਚੱਲ ਕੇ ਆਇਆ, ਮੈਨੂੰ ਰੂਮ ਕਿਉਂ ਨਹੀਂ ਦਿੰਦੇ ਤੁਸੀਂ? ਫਿਰ ਉਹਨਾਂ ਨੇ ਮੈਨੂੰ ਰੂਮ ਦਿੱਤਾ ਅਤੇ ਰੂਮ ਦਿੱਤਾ ਵੀ ਉਹਨਾਂ ਨੇ ਮੈਨੂੰ ਜੀ ਇੱਕ ਸਟੋਰ ਰੂਮ ਦਿੱਤਾ ਉਹਨਾਂ ਨੇ। ਉਹਦੇ ਵਿੱਚੋਂ ਇੰਨੀ ਸਮੈਲ ਆ ਰਹੀ ਸੀ, ਇੰਨੀ ਬਦਬੂ ਆ ਰਹੀ ਸੀਗੀ। ਮੈਂ ਦੁਬਾਰਾ ਆਫਿਸ ਵਿੱਚ ਗਿਆ, ਉਹਨਾਂ ਨੂੰ ਦੁਬਾਰਾ ਕਿਹਾ, ਮੈਂ ਕਿਹਾ ਵਾਹਿਗੁਰੂ ਜੀ, ਮੈਂ ਕਿਹਾ ਜੀ ਮੈਂ ਅੱਜ ਆਇਆ ਜੀ ਤੁਹਾਡੇ ਕੋਲ, ਮੈਂ ਰਾਤ ਹੀ ਕੱਟਣੀ ਆ, ਸੁਬਾਹ ਮੈਂ ਚਲਾ ਜਾਊਂਗਾ। ਜੇ ਚੱਜ ਦਾ ਰੂਮ ਹੈਗਾ ਤਾਂ ਮੈਨੂੰ ਦੇ ਦਿਓ, ਤੇ ਨਹੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਮੈਂ ਜਾ ਰਿਹਾ ਗਾ। ਫਿਰ ਉਹਨਾਂ ਨੇ ਦੂਸਰਾ ਰੂਮ ਦਿੱਤਾ ਜੀ ਮੈਨੂੰ। ਫਿਰ ਉਹ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵਾਹਿਗੁਰੂ ਜੀ ਕੋਈ ਲੰਗਰ ਪਾਣੀ ਦਾ ਇੰਤਜ਼ਾਮ ਹੈਗਾ? ਮੈਨੂੰ ਉਹਨਾਂ ਨੇ ਆਖਿਆ ਬਾਬਾ ਜੀ ਇੱਥੇ ਲੰਗਰ ਪਾਣੀ ਦਾ ਕੋਈ ਇੰਤਜ਼ਾਮ ਨਹੀਂ ਹੈ। ਮੈਂ ਉਹਨਾਂ ਨੂੰ ਕੁਛ ਨਹੀਂ ਬੋਲਿਆ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਹੈ ਜੀ, ਮੈਂ ਕਿਹਾ ਸੱਤ ਬਚਨ ਆ ਮਹਾਰਾਜ, ਮੈਂ ਕਿਹਾ ਕੋਈ ਗੱਲ ਨਹੀਂ ਜੀ, ਹੁਣ ਨਹੀਂ ਮਿਲਿਆ ਹੈਗਾ, ਅਸੀਂ ਸਵੇਰੇ ਛਕ ਲਾਂਗੇ ਮਹਾਰਾਜ, ਅਸੀਂ ਜਾਂਦੇ ਹਾਂ ਆਰਾਮ ਕਰਦੇ ਹਾਂ। ਇੰਨੀ ਗੱਲ ਕਹਿ ਕੇ ਅਸੀਂ ਉੱਪਰ ਚਲੇ ਗਏ। ਇਹ ਵੀਰ ਜੀ ਸੁਣ ਰਹੇ ਸੀ ਸਾਰੀਆਂ ਗੱਲਾਂ। ਇਹ ਵੀਰ ਜੀ ਫਿਰ ਆਪਣੇ ਘਰ ਲੈ ਕੇ ਆਏ ਮੈਨੂੰ, ਇਹਨਾਂ ਨੇ ਪ੍ਰਸ਼ਾਦਾ ਪਾਣੀ ਛਕਾਇਆ ਮੈਨੂੰ। ਅਤੇ ਹੁਣ ਇਹ ਵੀਰ ਜੀ ਮੈਨੂੰ ਗੁਰਦੁਆਰਾ ਸਾਹਿਬ 'ਤੇ ਛੱਡਣ ਵਾਸਤੇ ਜਾ ਰਹੇ ਨੇ। ਪ੍ਰਬੰਧਕ ਕਮੇਟੀਆਂ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਕਿ ਵਾਹਿਗੁਰੂ ਜੀ ਗਾਹਾਂ ਨੂੰ ਧਿਆਨ ਰੱਖੋ, ਕੋਈ ਵੀ ਯਾਤਰੀ ਆਉਂਦਾ, ਕੋਈ ਨਿਹੰਗ ਸਿੰਘ ਆਉਂਦਾ, ਕੋਈ ਦੁਖੀ ਬੰਦਾ ਆਉਂਦਾ, ਗੁਰਦੁਆਰਾ ਕਿਹਦੇ ਵਾਸਤੇ ਆ ਇਹ? ਇਹ ਅਮੀਰ ਬੰਦਿਆਂ ਵਾਸਤੇ ਬਣਾਇਆ ਜਾਂ ਗਰੀਬ ਬੰਦਿਆਂ ਵਾਸਤੇ ਬਣਾਇਆ ਗਾ? ਇਹ ਗੌਰ ਕਰੋ ਵਾਹਿਗੁਰੂ ਜੀ ਆਪ ਜੀ। ਕਮੇਟੀ, ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਸਾਰੇ ਜਣੇ ਇਹਨਾਂ ਨੂੰ ਪੁੱਛੋ, ਜਦੋਂ ਇਹਨਾਂ ਨੂੰ ਤੁਸੀਂ ਤਨਖਾਹ ਦਿੰਦੇ ਹੋ, ਇਹ ਕਿਉਂ ਨਹੀਂ ਕਹਿੰਦੇ ਦੇਖ ਰੇਖ ਕਰਦੇ, ਕਿਉਂ ਨਹੀਂ ਆਏ ਗਏ ਦੀ ਸੇਵਾ ਕਰਦੇ ਇਹ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੰਦਰੋਂ ਚਾਵਲ ਲਿਆਏ ਕੱਚੇ ਸਫੇਦ।
ਆਪਾਂ ਆਪਣੇ ਕੱਪੜੇ ਉਠਾ ਕੇ ਤੁਹਾਨੂੰ, ਨਹੀਂ, ਨਹੀਂ, ਮੇਰੀ ਨਾ ਬਣਾਓ, ਆਪਾਂ ਇਸ ਕਾਬਲ ਹੀ ਨਹੀਂ।
ਉਹ ਕਹਿੰਦੇ ਇਹੀ ਹੈਗਾ, ਗੋਪਾਲ ਲਿਆਏ, ਕਹਿੰਦੇ ਚਲੋ ਹੋਟਲ ਲੈ ਗਿਆ ਗੋਪਾਲ। ਮੈਂ ਕਿਹਾ ਹੋਟਲ ਕਿਉਂ ਲੈ ਕੇ ਜਾਣਾ, ਘਰ ਕੋਲ।
ਦੇਖਿਆ, ਸ਼ਕਲ ਨਜ਼ਰ ਆ ਰਹੀ ਹੈ?
ਬੱਲੇ, ਬੱਲੇ, ਬੱਲੇ।
ਨਹੀਂ, ਉਹ
ਇਹਨੂੰ ਦੇਖ ਕੇ ਕੋਈ ਕਹਿ ਸਕਦਾ ਪ੍ਰਧਾਨ ਹੈ? ਆਪਾਂ ਆਪਣੇ ਕੱਪੜੇ ਫਾੜ ਕੇ ਤੁਹਾਨੂੰ ਖੁਦ ਦਿਖਾ ਰਹੇ ਹਾਂ। ਚੰਗੀ ਗੱਲ ਨਹੀਂ ਹੈਗੀ ਜੋ ਮੈਂ ਕਰ ਰਿਹਾ।
ਨਹੀਂ, ਕਿ ਉਹ ਕਹਿੰਦੇ ਮੈਂ 7:30, 8 ਵਜੇ ਚਲਾ ਗਿਆ।